Jagdish Tytler ਹਾਈ ਕੋਰਟ ਦੇ ਵਿੱਚ ਆਇਆ ਸੀ, ਪਰ ਹਾਈ ਕੋਰਟ ਤੋਂ ਉਹਨੂੰ ਕੋਈ ਰਾਹਤ ਨਹੀਂ ਮਿਲੀ। Jagdish Tytler ਨੇ ਹਾਈ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਦਾਇਰ ਕੀਤੀ ਕਿ ਜੋ ਉਹਦੇ ਖਿਲਾਫ ਤਿੰਨ ਸਿੱਖਾਂ ਦੇ ਕਤਲ ਦੇ ਚਾਰਜਸ ਫਰੇਮ ਹੋ ਕੇ ਮੁਕੱਦਮਾ ਚੱਲ ਰਿਹਾ, ਉਹਦੇ ਖਿਲਾਫ ਉਹ ਆਇਆ ਤੇ ਉਹਨੇ ਕਿਹਾ ਕਿ ਮੈਨੂੰ ਹੁਣੇ ਛੱਡ ਦਿੱਤਾ ਜਾਵੇ,
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਡਿਸਚਾਰਜ ਕੀਤਾ ਜਾਵੇ, ਮੈਨੂੰ ਬਰੀ ਕੀਤਾ ਜਾਵੇ ਹੁਣੇ। ਅੱਜ ਕੋਰਟ ਦੇ ਵਿੱਚ ਉਸ ਕੇਸ ਦੀ ਸੁਣਵਾਈ ਸੀ। ਟਾਈਟਲਰ ਦਾ ਜੋ ਮੇਨ ਉੱਥੇ ਆਰਗੂਮੈਂਟ ਸੀ ਟਾਈਟਲਰ ਦੇ ਵਕੀਲ ਦਾ ਕਿ 1 ਨਵੰਬਰ 1984 ਨੂੰ ਤਾਂ ਮੈਂ ਤੀਨ ਮੂਰਤੀ ਭਵਨ ਤੇ ਮੌਜੂਦ ਸੀ ਔਰ ਰਾਜੀਵ ਗਾਂਧੀ ਦੇ ਮੈਂ ਨਾਲ ਸੀ, ਸਾਰਾ ਦਿਨ ਮੈਂ ਉੱਥੇ ਰਿਹਾ 9 ਵਜੇ ਤੋਂ 6 ਵਜੇ ਤੱਕ, ਤੇ ਮੈਂ ਉੱਥੇ ਪੁਲ ਬੰਗਸ਼ ਗੁਰਦੁਆਰੇ ਕਿਵੇਂ ਜਾ ਸਕਦਾ, ਮੈਂ ਤਾਂ ਗਿਆ ਹੀ ਨਹੀਂ। ਔਰ ਟਾਈਟਲਰ ਨਾਲ ਇਹ ਵੀ ਕਿਹਾ ਕਿ ਦੂਰਦਰਸ਼ਨ ਦੀ ਫੁਟਿੰਗ ਅਸੀਂ ਸੀਬੀਆਈ ਨੂੰ ਦਿੱਤੀ ਆ ਤੇ 2010 ਦੇ ਵਿੱਚ ਜਿਹੜੀ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕੀਤੀ ਸੀ, ਬਲਕਿ ਟਾਈਟਲਰ ਨੂੰ ਕਲੀਨ ਚਿੱਟ ਦਿੱਤੀ ਸੀ, ਉਹ ਇਹੋ ਮੰਨ ਕੇ ਦਿੱਤੀ ਸੀ ਕਿ ਕੋਰਟ ਵਿੱਚ ਲਿਖ ਕੇ ਦਿੱਤਾ ਸੀ ਕਿ ਟਾਈਟਲਰ ਤਾਂ ਤੀਨ ਮੂਰਤੀ ਭਵਨ ਤੇ ਮੌਜੂਦ ਸੀ ਤੇ ਉਹ ਪੁਲ ਬੰਗਸ਼ ਗੁਰਦੁਆਰੇ ਨਹੀਂ ਜਾ ਸਕਦਾ। ਤੇ ਮੈਂ ਉਸ ਤੋਂ ਬਾਅਦ ਕੋਰਟ ਨੂੰ ਇਹ ਕਿਹਾ ਕਿ ਉਹ ਜਿਹੜੀ 2010 ਦੀ ਜਿਹੜੀ ਇਹ ਸੀਬੀਆਈ ਦੀ ਕਲੋਜ਼ਰ ਰਿਪੋਰਟ ਸੀ, ਉਹ ਕੋਰਟ ਨੇ, ਸੈਸ਼ਨ ਕੋਰਟ ਨੇ ਰਿਜੈਕਟ ਕੀਤੀ ਆ, ਔਰ ਉਹ ਰਿਜੈਕਟ ਕੀਤੀ ਆ ਇਸ ਕਰਕੇ ਜੋ ਅਸੀਂ ਬਹਿਸ ਕੀਤੀ, ਪਹਿਲੀ ਗੱਲ ਤਾਂ ਇਹ ਜੇ ਸੀਬੀਆਈ ਦੀ ਜੋ ਦੂਰਦਰਸ਼ਨ ਦੀ ਫੁਟਿੰਗ ਆ ਉਹ ਸਿਰਫ 17 ਮਿੰਟ ਦੀ ਆ, ਔਰ ਉਹ 17 ਮਿੰਟ ਦੇ ਵਿੱਚੋਂ ਸਿਰਫ 9 ਮਿੰਟ ਟਾਈਟਲਰ ਉੱਥੇ ਵਿੱਚ ਦਿਸਦਾ। ਔਰ ਅਗਲੀ ਗੱਲ, ਉਹਦੇ ਤੇ ਟਾਈਮਿੰਗ ਹੀ ਹੈ ਨਹੀਂ। ਔਰ ਤੀਜੀ ਗੱਲ ਕਿ ਜਿਹੜੇ ਉਹ ਫੁਟਿੰਗ ਦੇ ਵਿੱਚ ਦਿਸ ਰਹੇ ਆ ਰਾਜੀਵ ਗਾਂਧੀ ਤੇ ਅਮਿਤਾਭ ਬੱਚਨ, ਜੋ ਉਹਦੇ ਵਿੱਚ ਸਾਹਮਣੇ ਦਿਸ ਰਹੇ ਆ, ਵੀ ਅੱਜ ਰਾਜੀਵ ਗਾਂਧੀ ਤਾਂ ਨਹੀਂ ਆ ਪਰ ਅਮਿਤਾਭ ਬੱਚਨ ਤਾਂ ਹੈਗਾ, ਸੀਬੀਆਈ ਜਾ ਕੇ ਉਹਨੂੰ ਪੁੱਛੇ ਜਾ ਕੇ। ਤਾਂ ਕੋਰਟ ਨੇ ਇਹ ਸੀਬੀਆਈ ਦੀ ਇਹ ਕਲੋਜ਼ਰ ਰਿਪੋਰਟ ਨੂੰ ਰਿਜੈਕਟ ਕਰ ਦਿੱਤਾ ਸੀ। ਫਰਦਰ ਇਨਵੈਸਟੀਗੇਸ਼ਨ ਦੇ ਆਰਡਰ ਕੀਤੇ ਕਿ ਜਾ ਕੇ ਅਮਿਤਾਭ ਬੱਚਨ ਦੀ ਸਟੇਟਮੈਂਟ ਰਿਕਾਰਡ ਕਰੋ। ਅਮਿਤਾਭ ਬੱਚਨ ਦੀ ਸਟੇਟਮੈਂਟ ਸੀਬੀਆਈ ਨੇ ਰਿਕਾਰਡ ਕੀਤੀ। ਅਮਿਤਾਭ ਬੱਚਨ ਨੇ ਕਿਹਾ ਕਿ ਮੈਂ ਉੱਥੇ ਮੌਜੂਦ ਸੀ ਤੀਨ ਮੂਰਤੀ ਭਵਨ, ਮੈਂ ਟਾਈਟਲਰ ਨੂੰ ਜਾਣਦਾ ਪਰ ਮੈਂ ਟਾਈਟਲਰ ਨੂੰ ਉੱਥੇ ਦੇਖਿਆ ਹੀ ਨਹੀਂ। ਅਸੀਂ ਜਦੋਂ ਹੁਣ ਬਹਿਸ ਹੋਈ ਸੈਸ਼ਨ ਕੋਰਟ ਦੇ ਵਿੱਚ, ਉੱਥੇ ਵੀ ਟਾਈਟਲਰ ਨੇ ਇਹੋ ਗੱਲ ਕਹੀ, ਉੱਥੇ ਵੀ ਅਸੀਂ ਇਹੀ ਬਹਿਸ ਕੀਤੀ ਵੀ ਜਿਹੜਾ ਬੰਦਾ ਉੱਥੇ ਉਹ ਮੌਜੂਦ ਆ ਉਹਦੇ ਵਿੱਚ, ਜੋ ਖੁਦ ਇਹ ਕਹਿ ਰਿਹਾ ਆ ਉੱਥੇ ਹੈ, ਉਹ ਕਹਿ ਰਿਹਾ ਮੈਂ ਤੈਨੂੰ ਦੇਖਿਆ ਹੀ ਨਹੀਂ, ਤੇ ਇਹ ਸਿਰਫ 9 ਮਿੰਟ ਦੀ ਆਪਣੀ ਵੀਡੀਓ ਲਗਾ ਕੇ ਕਹਿ ਰਿਹਾ ਸਾਰਾ ਦਿਨ ਮੈਂ ਉੱਥੇ ਸੀ, ਵੀ ਇਹ ਗੱਲ ਬਿਲਕੁਲ ਗਲਤ ਆ, ਇਹ ਇਹਦੀ ਜੋ ਦਲੀਲ ਆ ਇਹ ਨਹੀਂ ਮੰਨੀ ਜਾਣੀ ਚਾਹੀਦੀ। ਸੈਸ਼ਨ ਕੋਰਟ ਨੇ ਰਿਜੈਕਟ ਕਰਤੀ। ਅੱਜ ਜਦੋਂ ਹਾਈ ਕੋਰਟ 'ਚ ਫਿਰ ਇਹਨੇ ਉਹ ਦਲੀਲ ਲਾਉਣ ਦੀ ਕੋਸ਼ਿਸ਼ ਕੀਤੀ ਤੇ ਹਾਈ ਕੋਰਟ ਦੇ ਵਿੱਚ ਫਿਰ ਉਹ ਕੋਈ ਹੋਰ ਇਹਨਾਂ ਨੇ ਡਾਕੂਮੈਂਟ ਕਹੇ ਕਿ ਉਹ ਕੋਰਟ ਦੇ ਕਿਹਾ ਫਾਈਲ ਕਰੋ, ਤੇ ਅੱਜ ਇਹਨਾਂ ਨੇ ਟਾਈਮ ਲਿਆ ਕੋਰਟ ਕੋਲੋਂ, ਹਾਈ ਕੋਰਟ ਕੋਲੋਂ ਹੋਰ ਡਾਕੂਮੈਂਟ ਫਾਈਲ ਕਰਨ ਦਾ। 29 ਨਵੰਬਰ ਦੀ ਤਰੀਕ ਪਈ ਆ। ਅੱਜ ਕੋਈ ਨੋਟਿਸ ਨਹੀਂ ਇਸ਼ੂ ਹੋਇਆ, ਕੋਈ ਇਹਨੂੰ ਸਟੇ ਨਹੀਂ ਮਿਲੀ। 29 ਨਵੰਬਰ ਨੂੰ ਕੋਰਟ ਅੱਗੇ ਜਾ ਕੇ ਫੈਸਲਾ ਕਰੇਗੀ ਕਿ ਇਹ 'ਚ ਨੋਟਿਸ ਵੀ ਇਸ਼ੂ ਕਰਨਾ ਜਾਂ ਅੱਗੇ ਕਿਸ ਤਰ੍ਹਾਂ ਕਰਨਾ, ਉਦੋਂ ਜਾ ਕੇ ਬਹਿਸ ਹੋਏਗੀ। ਤੇ ਮੈਂ ਕੋਰਟ ਨੂੰ ਕਲੀਅਰਲੀ ਕਿਹਾ, ਮੈਂ ਕਿਹਾ ਵੀ ਟ੍ਰਾਇਲ ਦਾ ਮੁਕੱਦਮਾ ਚੱਲਣਾ ਚਾਹੀਦਾ, ਔਰ ਕੋਰਟ ਨੇ ਕਿਹਾ ਬਿਲਕੁਲ ਕੋਈ ਸਟੇ ਨਹੀਂ ਹੈ ਔਰ ਇਹ ਜੋ ਟ੍ਰਾਇਲ ਹੋਏਗਾ, ਜੋ ਇਹ ਗਵਾਹੀਆਂ ਹੈ ਉਹ ਇਹਦੇ ਅਗੇਂਸਟ ਚੱਲਦੀਆਂ ਰਹਿਣਗੀਆਂ।
अगली सुनवाई कब होगी सर?
ਅਗਲੀ ਸੁਣਵਾਈ ਇੱਥੇ 29 ਨਵੰਬਰ ਦੀ ਆ ਤੇ ਟ੍ਰਾਇਲ ਕੋਰਟ ਦੇ ਵਿੱਚ ਗਵਾਹੀਆਂ 3 ਅਕਤੂਬਰ ਤੋਂ, ਬਲਕਿ ਪਰਸੋਂ ਤੋਂ ਸ਼ੁਰੂ ਹੋ ਜਾਣਗੀਆਂ।
उनका साहब, एक सवाल इसमें ये है कि जिस तरीके से टाइटलर जो बात कह रहे हैं और अमिताभ बच्चन के साथ जो इंक्वायरी हुई, पूछताछ हुई, दोनों में विरोधाभास है, तो उसका कुछ इम्पैक्ट पड़ते हुए नजर आएगा?
ਬਿਲਕੁਲ ਇੰਪੈਕਟ ਪੜਦਾ। ਜਿਹੜੀ ਟਾਈਟਲਰ ਨੇ ਕਿਹਾ ਸੀ, ਇਹਨੂੰ ਆਪਾਂ ਜਿਹੜੀ ਲੀਗਲ ਟਰਮ ਦੇ ਵਿੱਚ ਐਲੀਬਾਈ ਕਹਿੰਦੇ ਆ ਕਿ ਮੈਂ ਤਾਂ ਕਿਤੇ ਹੋਰ ਮੌਜੂਦ ਸੀ, ਉਹ ਜੋ ਸੀਬੀਆਈ ਨੇ ਮੰਨੀ। ਉਸ ਤੋਂ ਮਗਰੋਂ ਜਦੋਂ ਕੋਰਟ ਨੇ ਕਿਹਾ ਕਿ ਜਾ ਕੇ ਤੁਸੀਂ ਉੱਤੇ ਬਿਆਨ ਕਰੋ, ਜਦੋਂ ਟਾਈਟਲਰ ਨੇ ਆਪਣੇ ਬਿਆਨਾਂ 'ਚ ਕਿਹਾ ਕਿ ਮੈਂ ਉੱਥੇ ਸੀਗਾ, ਮੈਂ ਤੁਹਾਨੂੰ ਦੇਖਿਆ ਹੀ ਨਹੀਂ, ਤੇ ਉਹ ਜਿਹੜੀ ਪਲੀ ਉਦੋਂ ਬਾਅਦ ਇਹਦੀ ਐਲੀਬਾਈ ਦੀ ਨਹੀਂ ਚੱਲੀ। ਉਹਨਾਂ ਨੇ ਕਿਹਾ ਕਿ ਗਵਾਹੀਆਂ ਦਾ ਮਾਮਲਾ ਤੂੰ ਲਿਆ ਕੇ ਗਵਾਹ ਆਪਣੇ ਪੇਸ਼ ਕਰ ਜੇ ਤੂੰ ਕੁਛ ਜੋ ਕਹਿਣਾ ਚਾਹੁੰਦਾ, ਪਰ ਇਸ ਟਾਈਮ ਦੇ ਉੱਤੇ ਜਿਹੜੇ ਗਵਾਹ ਕਹਿ ਰਿਹਾ ਤੈਨੂੰ ਦੇਖਿਆ, ਉਹ ਗਵਾਹਾਂ ਨੂੰ ਨਕਾਰਿਆ ਨਹੀਂ ਜਾ ਸਕਦਾ ਸਿਰਫ ਇਸ ਕਰਕੇ ਕਿ ਤੂੰ ਇਹ ਕਹਿ ਰਿਹਾ ਕਿ ਮੈਂ ਉੱਥੇ ਮੌਜੂਦ ਸੀ। ਤੇ ਇਸ ਕਰਕੇ ਸੈਸ਼ਨ ਕੋਰਟ ਨੇ ਰਿਜੈਕਟ ਕਰਤਾ ਸੀ। ਅੱਜ ਹਾਈ ਕੋਰਟ ਨੇ ਵੀ ਅਜੇ ਤੱਕ ਇਹਦੀ ਇਹ ਪਲੀ ਨਹੀਂ ਬਣੀ। 29 ਤਰੀਕ ਨੂੰ ਅੱਗੇ ਬਹਿਸ ਹੋਏਗੀ, ਉਦੋਂ ਫੈਸਲਾ ਹੋਏਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।